ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਰਿਲੀਜ਼ ਕੀਤੇ ਗਏ ਨੌਜਵਾਨਾਂ ਵਾਸਤੇ ਯੂਥ ਮੈਨੀਫੈਸਟੋ ਉੱਪਰ ਵਿਰੋਧੀ ਧਿਰਾਂ ਦੇ ਬਹੁਤ ਦਿਲਚਸਪ ਵਿਚਾਰ ਸਾਹਮਣੇ ਆਏ ਨੇ... ਅਕਾਲੀ ਦਲ ਨੇ ਇਸ ਨੂੰ ਝੂਠਾਂ ਦਾ ਪੁਲੰਦਾ ਦੱਸਿਆ ਹੈ... ਉਹਨਾਂ ਕਿਹਾ ਹੈ ਕਿ ਪੰਜਾਬ 'ਚ 25 ਲੱਖ ਨੌਕਰੀਆਂ ਅਤੇ ਨੌਕਰੀਆਂ ਦੇ ਮੌਕੇ ਕਿਵੇਂ ਪੈਦਾ ਹੋ ਸਕਦੇ ਨੇ? ਉਹਨਾਂ ਇਹ ਇਸ ਕਰਕੇ ਕਿਹਾ ਕਿ ਉਹਨਾਂ ਵੱਲੋਂ ਕੀਤੇ ਗਏ 2012 'ਚ 10 ਲੱਖ ਨੌਕਰੀਆਂ ਦੇ ਵਾਅਦੇ ਵਿੱਚੋਂ ਹਾਲੇ 25,000 ਨੌਕਰੀਆਂ ਵੀ ਨਹੀਂ ਦਿੱਤੀਆਂ ਗਈਆਂ... ਉਹ ਇਸ ਗੱਲ ਤੋਂ ਅਣਜਾਣ ਨੇ ਕਿ ਬਾਕੀ 50 ਪੁਆਇੰਟਸ ਵਾਂਗੂ ਇਹ ਪੁਆਇੰਟ ਵੀ ਪਿਛਲੇ 2 ਮਹੀਨਿਆਂ ਦਾ ਵਿਚਾਰ ਵਟਾਂਦਰੇ ਦਾ ਮੰਥਨ ਹੈ... ਇਹ ਨੌਕਰੀਆਂ ਅਤੇ ਨੌਕਰੀਆਂ ਦੇ ਮੌਕੇ 7-8 ਤਰੀਕਿਆਂ ਦੇ ਤਹਿਤ ਪ੍ਰਦਾਨ ਕੀਤੇ ਜਾਣਗੇ... ਇਹ ਅਸੀਂ ਵਰਕਆਊਟ ਕੀਤਾ ਵਾ, ਆਜੋ ਮੈਂ ਸਮਝਾ ਵੀ ਦਊਂਗਾ ਕਿਵੇਂ ਇਹ ਸਭ ਕੁਝ ਹੋਊਗਾ... ਅਕਾਲੀ ਭਾਜਪਾ ਦਾ ਇਹ ਵੀ ਕਹਿਣਾ ਹੈ ਕਿ ਦਿੱਲੀ 'ਚ ਨੌਕਰੀਆਂ ਦੇ ਵਾਅਦੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਦਾ ਕੀ ਬਣਿਆ? ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਦਿੱਲੀ ਦਾ ਵਾਅਦਾ ਉਸੇ ਤਰ੍ਹਾਂ ਬਰਕਰਾਰ ਹੈ ਅਤੇ ਉੱਥੇ ਹਾਲੀ ਸਾਡੀ ਸਰਕਾਰ ਦੇ 3.5 ਸਾਲ ਤੋਂ ਜ਼ਿਆਦਾ ਸਮਾਂ ਬਾਕੀ ਹੈ... ਉਧਰ ਕਾਂਗਰਸ ਨੇ ਆਪ ਦੇ ਮੈਨੀਫੈਸਟੋ ਦੀ ਇੱਕ ਹਾਸੋਹੀਣੇ ਢੰਗ ਨਾਲ ਆਲੋਚਨਾ ਕੀਤੀ ਹੈ... ਉਹਨਾਂ ਕਿਸੇ ਪੁਆਇੰਟ ਦੀ ਆਲੋਚਨਾ ਨਹੀਂ ਕੀਤੀ, ਪਰ ਅਮਰਿੰਦਰ ਸਿੰਘ ਨੇ ਕਿਹਾ ਹੈ ਕਿ ਇਹ 51 ਪੁਆਇੰਟਸ ਅਸੀਂ ਉਹਨਾਂ ਦੇ ਵਿਚਾਰ ਯਾਨੀ ਆਈਡੀਆਜ਼ ਨੂੰ ਚੁਰਾ ਕੇ ਬਣਾਏ ਨੇ... ਕੈਪਟਨ ਸਾਹਿਬ, ਇਹ ਕੋਈ 8ਵੀਂ ਕਲਾਸ ਦਾ ਟੈਸਟ ਪੇਪਰ ਹੈ ਜਿਸ ਨੂੰ ਕਿਸੇ ਨੇ ਚੋਰੀ ਕਰਨਾ ਹੈ? ਨਕਲ ਤੇ ਤੁਸੀਂ ਸਾਡੀ ਕਰ ਰਹੇ ਜੇ... ਆਪਣੀ ਸਿਆਸੀ ਜ਼ਿੰਦਗੀ 'ਚ ਅੱਜ ਤੱਕ ਕਦੇ ਲੋਕਾਂ 'ਚ ਵਿਚਰੇ ਹੋ ਜਿਵੇਂ ਅੱਜ ਕੱਲ੍ਹ ਕਰ ਰਹੇ ਹੋ? ਇਹ ਭਲਾ ਕਿਉਂ? ਕਿਉਂਕਿ ਅਸੀਂ ਲੋਕੀ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਵਿਚਾਰ ਵਟਾਂਦਰੇ ਕਰ ਰਹੇ ਹਾਂ... ਵੈਸੇ ਵੀ ਤੁਹਾਡੀ 2002 ਤੋਂ 2007 ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਸੀ, ਉਹਦੇ ਚੋਂ ਭ੍ਰਿਸ਼ਟਾਚਾਰ ਅਤੇ ਤੁਹਾਡੇ ਚਹੇਤਿਆਂ ਦੇ ਕਾਰਨਾਮਿਆਂ ਤੋਂ ਇਲਾਵਾ ਕੀ ਕੁਝ ਚੋਰੀ ਕਰਨ ਯੋਗ ਹੈ? ਆਪ ਦੇ ਮੈਨੀਫੈਸਟੋ ਨੂੰ ਅਮਰਿੰਦਰ ਸਿੰਘ ਨੇ "old wine in stolen bottles" ਦੱਸਿਆ, ਯਾਨੀ ਪੁਰਾਣੀ ਸ਼ਰਾਬ ਚੁਰਾਈ ਹੋਈ ਬੋਤਲਾਂ ਵਾਂਗ ਦੱਸਿਆ... ਮੈਂ ਕੈਪਟਨ ਸਾਹਿਬ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਹੁਣ ਚੋਣਾਂ ਦਾ ਵੇਲਾ ਆ ਗਿਆ ਹੈ, ਆਓ ਗੰਭੀਰ ਹੋਈਏ ਅਤੇ ਸ਼ਰਾਬ ਤੋਂ ਅੱਗੇ ਵੱਧ ਕੇ ਕੋਈ ਹੋਰ ਵੀ ਗੱਲ ਕਰੀਏ।